ਪ੍ਰੈਸ ਕਾਨਫਰੰਸ ਕੀਤੀ ਗਈ ਹੈ ਜੀ ਉਹਨਾਂ ਲੋਕਾਂ ਵੱਲੋਂ ਜਿਹੜੇ ਠੱਗ ਫਰਜ਼ੀ ਇਮੀਗ੍ਰੇਸ਼ਨ ਵਾਲਿਆਂ ਦੇ ਖਿਲਾਫ।
ਉਹਨਾਂ ਨੇ ਕੁਝ ਇਮੀਗ੍ਰੇਸ਼ਨ ਕੇਂਦਰਾਂ ਵਾਲਿਆਂ ਦੇ ਉੱਤੇ ਜਿਹੜੇ ਵੱਡੇ ਵੱਡੇ ਫਰਾਡ ਕੀਤੇ ਆ,
ਹੂੰ
ਉਹਨਾਂ ਤੇ ਇਲਜ਼ਾਮ ਲਾਏ ਆ। ਕੇਂਦਰ ਦਾ ਇੱਕ ਮੰਤਰੀ ਉਹਨਾਂ ਦਾ ਸਨਮਾਨ ਕਰ ਰਿਹਾ ਤੇ ਪੰਜਾਬ ਦਾ ਇੱਕ ਮੰਤਰੀ ਜਿਹੜਾ ਇਸ ਵੇਲੇ ਉਮੀਦਵਾਰ ਵੀ ਹੈ,
ਹੂੰ
ਉਹਨਾਂ ਨੇ ਉਹਨਾਂ ਨੂੰ ਸਵਾਲ ਕੀਤਾ ਹੈ ਤੇ ਆਖਿਆ ਕਿ ਜਿਹੜੇ ਹਲਕੇ 'ਚੋਂ ਤੁਸੀਂ ਚੋਣ ਲੜ ਰਹੇ ਹੋ ਨਾ, ਅਸੀਂ ਉੱਥੇ ਵੀ ਜਾਵਾਂਗੇ। ਉਹਨਾਂ ਨੇ ਸਵਾਲ ਕੀਤਾ ਪੰਜਾਬ ਸਰਕਾਰ ਤੋਂ,
ਹੂੰ
ਤੁਸੀਂ ਦੂਜਿਆਂ ਬਾਰੇ ਕਹਿੰਦੇ ਸੀ, ਤੁਹਾਡੇ ਮੰਤਰੀ ਉਹਦਾ ਸਨਮਾਨ ਕਰਦੇ ਆ,
ਹੂੰ
ਅਸੀਂ ਕਹਾਂਗੇ ਜਾਂਚ ਦਾ ਵਿਸ਼ਾ, ਜੇ ਉਹਦੇ ਤੇ ਦੋਸ਼ ਲੱਗੇ ਆ ਤਾਂ ਸਰਕਾਰ ਨੂੰ ਜਾਂਚ ਕਰਾਉਣੀ ਚਾਹੀਦੀ ਹੈ।
ਹੂੰ
ਇਹ ਬਹੁਤ ਵੱਡਾ ਪੰਜਾਬ ਦੇ ਨਾਲ ਧੋਖਾ ਹੈ, ਕਿਉਂਕਿ ਸਾਡੇ ਮੁੱਖ ਮੰਤਰੀ ਸਾਹਿਬ ਨੇ ਕਿਹਾ ਸੀ ਕਿ ਅਸੀਂ ਤਾਂ ਵਿਦੇਸ਼ਾਂ ਚੋਂ ਲੋਕਾਂ ਨੂੰ ਲੈ ਕੇ ਆਵਾਂਗੇ।
ਹੂੰ ਪਰ ਬੱਸਾਂ ਦੇ ਪਿੱਛੇ ਫੇਰ ਐਡ ਲੱਗੀ ਹੋਈ ਇਮੀਗ੍ਰੇਸ਼ਨ ਦੀ।
ਮੈਂ ਉਹੀ ਕਹਿੰਦਾ ਨਾ, ਫਿਰ ਇਹਨਾਂ ਤੇ ਜਾਂਚ ਪੜਤਾਲ ਤੇ ਢਿੱਲ ਵੱਠ ਕਿਉਂ ਹੈ?
ਹੂੰ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਜੀ ਉਹਨਾਂ ਲੋਕਾਂ ਵੱਲੋਂ ਜਿਹੜੇ ਠੱਗ ਫਰਜ਼ੀ ਇਮੀਗ੍ਰੇਸ਼ਨ ਵਾਲਿਆਂ ਦੇ ਖਿਲਾਫ ਨੇ। ਇੱਕ ਜਥੇਬੰਦੀ ਵੀ ਬਣੀ ਹੋਈ ਹੈ, ਉਹ ਹੈਗੀ ਆ ਪੰਜਾਬ ਇਮੀਗ੍ਰੇਸ਼ਨ ਫਰਾਡ ਕਮੇਟੀ, ਤੇ ਉਹਨਾਂ ਨੇ ਵੀ ਕਈ ਮੁੱਦਿਆਂ ਦੇ ਉੱਤੇ ਚਰਚਾ ਕੀਤੀ ਹੈ।
ਧਰਮਿੰਦਰ ਜੀ, ਇਹਦੇ ਵਿੱਚ ਜਿਹੜੀ ਅੱਜ ਪ੍ਰੈਸ ਮਿਲਣੀ ਹੋਈ ਹੈ,
ਹੂੰ
ਉਹਦੇ ਵਿੱਚ ਵਕੀਲ ਸਾਹਿਬਾਨ ਵੀ ਬੈਠੇ ਆ,
ਜੀ।
ਕਿਸਾਨ ਸੰਘਰਸ਼ ਕਮੇਟੀ ਦੇ ਜਿਹੜੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਹੈ ਉਹਦੇ ਨੁਮਾਇੰਦੇ ਵੀ ਹੈ ਤੇ ਕਾਫੀ ਪੀੜਤ ਪਰਿਵਾਰਾਂ ਦੇ ਨੁਮਾਇੰਦੇ ਵੀ ਹੈ।
ਹੂੰ
ਇਹਨਾਂ ਦੇ ਜਿਹੜੇ ਪ੍ਰਧਾਨ ਨੇ ਉਹ ਹਰਸ਼ਰਨ ਸਿੰਘ ਨੇ। ਉਹਨਾਂ ਨੇ ਕੁਝ ਇਮੀਗ੍ਰੇਸ਼ਨ ਕੇਂਦਰਾਂ ਵਾਲਿਆਂ ਦੇ ਉੱਤੇ ਜਿਹੜੇ ਵੱਡੇ ਵੱਡੇ ਫਰਾਡ ਕੀਤੇ ਆ,
ਹੂੰ
ਉਹਨਾਂ ਤੇ ਇਲਜ਼ਾਮ ਲਾਏ ਆ। ਕੇਂਦਰ ਦਾ ਇੱਕ ਮੰਤਰੀ ਉਹਨਾਂ ਦਾ ਸਨਮਾਨ ਕਰ ਰਿਹਾ ਤੇ ਪੰਜਾਬ ਦਾ ਇੱਕ ਮੰਤਰੀ ਜਿਹੜਾ ਇਸ ਵੇਲੇ ਉਮੀਦਵਾਰ ਵੀ ਹੈ,
ਹੂੰ
ਉਹਨਾਂ ਨੇ ਉਹਨਾਂ ਨੂੰ ਸਵਾਲ ਕੀਤਾ ਹੈ ਤੇ ਆਖਿਆ ਕਿ ਜਿਹੜੇ ਹਲਕੇ 'ਚੋਂ ਤੁਸੀਂ ਚੋਣ ਲੜ ਰਹੇ ਹੋ ਨਾ, ਅਸੀਂ ਉੱਥੇ ਵੀ ਜਾਵਾਂਗੇ,
ਜੀ।
ਉੱਥੇ ਜਾ ਕੇ ਲੋਕਾਂ ਨੂੰ ਮੁਜ਼ਾਹਰੇ ਕਰਾਂਗੇ ਕਿ ਆ ਇਹਨਾਂ ਦੇ ਮੁਤਾਬਕ ਪੰਜਾਬ ਦੇ ਵਿੱਚ ਕੁਝ ਸਮੇਂ ਦਾ 1000 ਕਰੋੜ ਦਾ ਧੋਖਾ ਹੈ, ਧੜੀ ਹੈ, ਫਰਾਡ ਹੈ। ਸੋ ਉਹਨਾਂ ਨੇ ਸਵਾਲ ਕੀਤਾ ਪੰਜਾਬ ਸਰਕਾਰ ਤੋਂ,
ਹੂੰ
ਤੁਸੀਂ ਦੂਜਿਆਂ ਬਾਰੇ ਕਹਿੰਦੇ ਸੀ, ਤੁਹਾਡੇ ਮੰਤਰੀ ਉਹਦਾ ਸਨਮਾਨ ਕਰਦੇ ਆ,
ਹੂੰ
ਅਸੀਂ ਕਹਾਂਗੇ ਜਾਂਚ ਦਾ ਵਿਸ਼ਾ, ਜੇ ਉਹਦੇ ਤੇ ਦੋਸ਼ ਲੱਗੇ ਆ ਤਾਂ ਸਰਕਾਰ ਨੂੰ ਜਾਂਚ ਕਰਾਉਣੀ ਚਾਹੀਦੀ ਹੈ।
ਹੂੰ ਜੀ।
ਜਾਂਚ ਤੋਂ ਬਿਨਾਂ ਤਾਂ ਨਹੀਂ ਪਤਾ ਲੱਗਦਾ ਕਿ ਕੀ ਹੈ ਕੀ ਨਹੀਂ। ਇਹ ਬਹੁਤ ਵੱਡਾ ਪੰਜਾਬ ਦੇ ਨਾਲ ਧੋਖਾ ਹੈ, ਕਿਉਂਕਿ ਸਾਡੇ ਮੁੱਖ ਮੰਤਰੀ ਸਾਹਿਬ ਨੇ ਕਿਹਾ ਸੀ ਕਿ ਅਸੀਂ ਤਾਂ ਵਿਦੇਸ਼ਾਂ ਚੋਂ ਲੋਕਾਂ ਨੂੰ ਲੈ ਕੇ ਆਵਾਂਗੇ।
ਪਰ ਬੱਸਾਂ ਦੇ ਪਿੱਛੇ ਫੇਰ ਐਡ ਲੱਗੀ ਹੋਈ ਇਮੀਗ੍ਰੇਸ਼ਨ ਦੀ।
ਮੈਂ ਉਹੀ ਕਹਿੰਦਾ ਨਾ, ਫਿਰ ਇਹਨਾਂ ਤੇ ਜਾਂਚ ਪੜਤਾਲ ਤੇ ਢਿੱਲ ਵੱਠ ਕਿਉਂ ਹੈ?
ਹੂੰ
ਇੱਕ ਲਾਟਰੀ ਵਾਲਾ, ਪੰਜਾਬ ਦੀ ਲਾਟਰੀ ਦੀ ਕਮਾਈ ਕਿੰਨੀ ਆ, ਕਈਆਂ ਨੇ ਬਹੁਤ ਉਠਾਇਆ ਕਿ ਆਹ ਲਾਟਰੀ ਦੇ ਵਿੱਚੋਂ ਆਹ ਕੁਛ ਆ ਸਕਦਾ ਹੈ, ਤੇ ਉਹੀ ਲਾਟਰੀ ਵਾਲਾ ਜਿਹੜਾ ਦੂਜੀਆਂ ਸਰਕਾਰਾਂ ਦੇ ਵੇਲੇ ਚੱਲਦਾ ਸੀ, ਅਜੇ ਵੀ ਚੱਲ ਰਿਹਾ
ਜੀ।
ਸੋ ਕਈ ਵਾਰ ਸਰਕਾਰਾਂ ਜਦੋਂ ਸੱਤਾ 'ਚ ਨਹੀਂ ਹੁੰਦੀਆਂ ਕੁਝ ਕਹਿੰਦੀਆਂ ਨੇ, ਜਦੋਂ ਸੱਤਾ 'ਚ ਆ ਜਾਂਦੀਆਂ ਨੇ ਕੁਝ ਕਹਿੰਦੀਆਂ ਨੇ। ਤੇ ਇਸ ਵੇਲੇ ਜਿਹੜਾ ਕੁਛ ਇਹਨਾਂ ਨੇ ਕਿਹਾ, ਜਿਹੜਾ ਇਹਨਾਂ ਨੇ ਇਲਜ਼ਾਮ ਲਾਏ ਹੈ, ਮੈਂ ਸਮਝਦਾ ਕਿ ਪੰਜਾਬ ਦੇ ਮੁੱਖ ਮੰਤਰੀ ਤੇ ਖਾਸ ਕਰ ਜਿਹੜੇ ਪ੍ਰਵਾਸੀ ਭਾਰਤੀਆਂ ਦੇ ਮੰਤਰੀ ਹੈ ਕੁਲਦੀਪ ਸਿੰਘ ਧਾਲੀਵਾਲ ਸਾਹਿਬ, ਉਹ ਵੀ ਉਮੀਦਵਾਰ ਨੇ ਇਹਨਾਂ ਨੂੰ ਇਹਦੀ ਪੜਤਾਲ ਕਰਾ ਕੇ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਤੇ ਪੀੜਤ ਲੋਕਾਂ ਨੂੰ ਇਨਸਾਫ ਦਿਵਾਉਣ ਦਾ ਯਤਨ ਕਰਨਾ ਚਾਹੀਦਾ।
ਜੀ।
ਨਹੀਂ, ਇਹ ਬਹੁਤ ਵੱਡਾ ਮੁੱਦਾ ਹੈ, ਚੋਣਾਂ ਦੇ ਵਿੱਚ ਇੱਕ ਵੱਡਾ ਮੁੱਦਾ ਬਣ ਸਕਦਾ ਹੈ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।